ਕੌਂਸਲ ਤਲਵਾੜਾ ਦੀਆਂ ਆਮ ਚੋਣਾਂ ਨੂੰ ਲੈ ਕੇ ਚੋਣ ਦੰਗਲ ਸ਼ੁਰੂ ਹੋ ਚੁੱਕਾ ਹੈ। ਪੰਜਾਬ ਰਾਜ ਚੋਣ ਕਮਿਸ਼ਨ ਵੱਲੋਂ ਜਾਰੀ ਨੋਟੀਫਿਕੇਸ਼ਨ ਅਨੁਸਾਰ 2 ਮਾਰਚ ਨੂੰ ਚੋਣਾਂ ਕਰਵਾਈਆਂ ਜਾਣਗੀਆਂ। ਜ਼ਿਲ੍ਹਾ ਚੋਣ ਅਫਸਰ ਦਾ ਦਾਅਵਾ ਹੈ ਕਿ ਚੋਣਾਂ ਦੀ ਪਾਰਦਰਸ਼ਤਾ ਤੇ ਨਿਰਪੱਖਤਾ ਨੂੰ ਯਕੀਨੀ ਬਣਾਇਆ ਜਾਵੇਗਾ। 1 ਜਨਵਰੀ 2025 ਦੇ ਆਧਾਰ ਤੇ ਬਣਾਈਆਂ ਵੋਟਰ ਸੂਚੀਆਂ ਦੱਸਦੀਆਂ ਹਨ ਕਿ ਸੱਤਾ ਪੱਖ ਨੇ ਚੋਣ ਅਧਿਕਾਰੀਆਂ ਦੀ ਮਿਲੀ ਭਗਤ ਨਾਲ ਵੋਟਰ ਸੂਚੀਆਂ ਵਿੱਚ ਵੱਡੀ ਪੱਧਰ ਤੇ ਉਥਲ-ਪੁਥਲ ਕੀਤੀ ਹੋਈ ਹੈ। ਸੁਣਨ ਵਿੱਚ ਆਇਆ ਹੈ ਕਿ ਬੀਬੀਐਮਬੀ ਦੇ ਖਾਲੀ ਪਏ ਕੁਆਟਰਾਂ ਦੇ ਪਤੇ ਤੇ ਵੱਡੀ ਪੱਧਰ ਤੇ ਜਾਅਲੀ ਵੋਟਰਾਂ ਬਣਾਈਆਂ ਗਈਆਂ ਹਨ। ਸੱਤਾ ਪੱਖ ਨੇ ਵਿਰੋਧੀ ਪੱਖ ਦੇ ਹਮਾਇਤੀਆਂ ਦੀਆਂ ਵੋਟਾਂ ਜਾਂ ਤਾਂ ਕਟਵਾ ਦਿੱਤੀਆਂ ਹਨ ਜਾਂ ਦੂਜਿਆਂ ਵਾਰਡਾਂ ਵਿੱਚ ਸ਼ਿਫਟ ਕਰਕੇ ਇੱਕ ਨਵੇਂ ਹੀ ਤਰ੍ਹਾਂ ਦਾ ਭੰਬਲ ਭੂਸਾ ਖੜ੍ਹਾ ਕਰ ਦਿੱਤਾ ਹੈ, ਜਿਸ ਕਾਰਨ ਵੋਟਰ ਪਰੇਸ਼ਾਨ ਹਨ।
ਲੱਗਿਆ ਤੇ ਤਲਵਾੜਾ ਦੇ ਇਲੈਕਸ਼ਨ ਜਿਹੜੇ ਆ 2 ਤਰੀਕ ਨੂੰ ਹੋਣ ਜਾ ਰਹੇ ਆ ਆਪਣਾ ਨਗਰ ਕੌਂਸਲ ਦੇ। ਇਹਦੇ ਵਿੱਚ ਜੋ ਪਤਾ ਲੱਗਿਆ ਹੈ ਕਿ ਵੋਟਾਂ ਕੁਝ ਅਦਲਾ ਬਦਲੀ ਕੀਤੀਆਂ ਗਈਆਂ, ਕੁਝ ਕੱਢ ਦਿੱਤੀਆਂ ਗਈਆਂ। ਜਿਹੜੀਆਂ ਅਦਲਾ ਬਦਲੀ ਕੀਤੀਆਂ ਗਈਆਂ, ਸਾਡਾ ਕਹਿਣਾ ਇਹ ਹੈ ਕਿ ਜਿਸ ਵਾਰਡ ਦੀ ਵੋਟ ਹੈ ਉਸੇ ਵਾਰਡ ਵਿੱਚ ਹੋਵੇ। ਇਹ ਨਾ ਵੀ ਇੱਕ ਵਾਰਡ ਦੀ ਵੋਟ ਚੱਕ ਕੇ ਨਗਰ ਪਾਤੀ ਜਾਵੇ ਤੇ ਨਗਰ ਦੀ ਵੋਟ ਚੱਕ ਕੇ ਸੈਕਟਰਾਂ 'ਚ ਪਾਤੀ ਜਾਵੇ। ਇਹ ਵਤੀਰਾ ਅਗਰ ਹੈਗਾ ਤੇ ਬਹੁਤ ਗਲਤ ਹੈ। ਦੂਆ, ਡੈਮੋਕ੍ਰੇਸੀ ਹੋਣੀ ਚਾਹੀਦੀ ਹੈ, ਕਿਸੇ ਦੇ ਨਾਲ ਧੱਕਾਸ਼ਾਹੀ ਨਹੀਂ ਹੋਣੀ ਚਾਹੀਦੀ। ਅਗਰ ਧੱਕਾਸ਼ਾਹੀ ਹੁੰਦੀ ਹੈ ਤਾਂ ਉਹ ਬਗੈਰ ਸਰਕਾਰ ਦੀ ਮਿਲੀ ਭਗਤ ਤੋਂ ਨਹੀਂ ਹੋ ਸਕਦੀ। ਜਿੱਦਾਂ ਸਾਡਾ ਇੱਕ ਤਰਨਜੀਤ ਬੌਬੀ, ਉਹਦੇ ਪਿਤਾ ਜੀ ਸਰਦਾਰ ਪਿਆਰਾ ਸਿੰਘ, ਜਿਨ੍ਹਾਂ ਦੀ ਵੋਟ ਅੱਜ ਤੱਕ ਪਾਉਂਦੇ ਆਏ ਨੇ ਔਰ ਉਹ ਬੱਚਾ ਜਦ ਦੀ ਨਗਰ ਕੌਂਸਲ ਬਣੀ ਹੈ ਉਦੋਂ ਤੋਂ ਜਿੱਤਦਾ ਆ ਰਿਹਾ ਹੈ। ਅਗਰ ਉਹਦੀ ਵੋਟ, ਉਹਦੇ ਪਿਤਾ ਦੀ ਤੇ ਤਰਨਜੀਤ ਬੌਬੀ ਦੀ ਪਤਨੀ ਦੀ ਵੋਟ ਅਗਰ ਕੱਟੀ ਗਈ ਹੈ, ਜਿਹਦੀ ਕੱਲ੍ਹ ਸ਼ਿਕਾਇਤ ਐਸਡੀਐਮ ਸਾਹਿਬ ਮੁਕੇਰੀਆਂ ਨੂੰ ਦੇ ਦਿੱਤੀ ਗਈ ਹੈ, ਇਹਦੇ ਵਿੱਚ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਹੈ ਤੇ ਖਾਸ ਕਰ ਜਿਹੜੀ ਸਰਕਾਰ ਹੈ ਇਹਨੂੰ ਬਹੁਤ ਸੰਗੀਨ ਢੰਗ ਨਾਲ ਧਿਆਨ ਚ ਲੈਣਾ ਚਾਹੀਦਾ ਵੀ ਇਹ ਸ਼ਰਾਰਤ ਹੈ ਜਾਂ ਟੈਕਨੀਕਲ ਮਿਸਟੇਕ ਹੈ।
ਚਲੋ ਜੀ, ਸ਼ੁਰੂ ਕਰੋ ਪੰਡਤ ਜੀ।
ਇਸ ਤਰ੍ਹਾਂ ਜੀ ਪਤਾ ਲੱਗਿਆ ਕਿ ਤਲਵਾੜਾ ਦੇ ਇਲੈਕਸ਼ਨ ਜਿਹੜੇ ਆ 2 ਤਰੀਕ ਨੂੰ ਹੋਣ ਜਾ ਰਹੇ ਆ ਆਪਣਾ ਨਗਰ ਕੌਂਸਲ ਦੇ। ਇਹਦੇ ਵਿੱਚ ਜੋ ਪਤਾ ਲੱਗਿਆ ਹੈ ਕਿ ਵੋਟਾਂ ਕੁਝ ਅਦਲਾ ਬਦਲੀ ਕੀਤੀਆਂ ਗਈਆਂ, ਕੁਝ ਕੱਢ ਦਿੱਤੀਆਂ ਗਈਆਂ। ਜਿਹੜੀਆਂ ਅਦਲਾ ਬਦਲੀ ਕੀਤੀਆਂ ਗਈਆਂ, ਸਾਡਾ ਕਹਿਣਾ ਇਹ ਹੈ ਕਿ ਜਿਸ ਵਾਰਡ ਦੀ ਵੋਟ ਹੈ ਉਸੇ ਵਾਰਡ ਵਿੱਚ ਹੋਵੇ। ਇਹ ਨਾ ਵੀ ਇੱਕ ਵਾਰਡ ਦੀ ਵੋਟ ਚੱਕ ਕੇ ਨਗਰ ਪਾਤੀ ਜਾਵੇ ਤੇ ਨਗਰ ਦੀ ਵੋਟ ਚੱਕ ਕੇ ਸੈਕਟਰਾਂ 'ਚ ਪਾਤੀ ਜਾਵੇ। ਇਹ ਵਤੀਰਾ ਅਗਰ ਹੈਗਾ ਤੇ ਬਹੁਤ ਗਲਤ ਹੈ। ਦੂਆ, ਡੈਮੋਕ੍ਰੇਸੀ ਹੋਣੀ ਚਾਹੀਦੀ ਹੈ, ਕਿਸੇ ਦੇ ਨਾਲ ਧੱਕਾਸ਼ਾਹੀ ਨਹੀਂ ਹੋਣੀ ਚਾਹੀਦੀ। ਅਗਰ ਧੱਕਾਸ਼ਾਹੀ ਹੁੰਦੀ ਹੈ ਤਾਂ ਉਹ ਬਗੈਰ ਸਰਕਾਰ ਦੀ ਮਿਲੀ ਭਗਤ ਤੋਂ ਨਹੀਂ ਹੋ ਸਕਦੀ। ਜਿੱਦਾਂ ਸਾਡਾ ਇੱਕ ਤਰਨਜੀਤ ਬੌਬੀ, ਉਹਦੇ ਪਿਤਾ ਜੀ ਸਰਦਾਰ ਪਿਆਰਾ ਸਿੰਘ, ਜਿਨ੍ਹਾਂ ਦੀ ਵੋਟ ਅੱਜ ਤੱਕ ਪਾਉਂਦੇ ਆਏ ਨੇ ਔਰ ਉਹ ਬੱਚਾ ਜਦ ਦੀ ਨਗਰ ਕੌਂਸਲ ਬਣੀ ਹੈ ਉਦੋਂ ਤੋਂ ਜਿੱਤਦਾ ਆ ਰਿਹਾ ਹੈ। ਅਗਰ ਉਹਦੀ ਵੋਟ, ਉਹਦੇ ਪਿਤਾ ਦੀ ਤੇ ਤਰਨਜੀਤ ਬੌਬੀ ਦੀ ਪਤਨੀ ਦੀ ਵੋਟ ਅਗਰ ਕੱਟੀ ਗਈ ਹੈ, ਜਿਹਦੀ ਕੱਲ ਸ਼ਿਕਾਇਤ ਐਸਡੀਐਮ ਸਾਹਿਬ ਮੁਕੇਰੀਆਂ ਨੂੰ ਦੇ ਦਿੱਤੀ ਗਈ ਹੈ, ਇਹਦੇ ਵਿੱਚ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਹੈ ਤੇ ਖਾਸ ਕਰ ਜਿਹੜੀ ਸਰਕਾਰ ਹੈ ਇਹਨੂੰ ਬਹੁਤ ਸੰਗੀਨ ਢੰਗ ਨਾਲ ਧਿਆਨ ਚ ਲੈਣਾ ਚਾਹੀਦਾ ਵੀ ਇਹ ਸ਼ਰਾਰਤ ਹੈ ਜਾਂ ਟੈਕਨੀਕਲ ਮਿਸਟੇਕ ਹੈ।